ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕੇ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਪ੍ਰਤਾਪ ਨਗਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਕੌਂਸਲ ਮੈਂਬਰ ਪੰਜਾਬ ਹਰਦਿਆਲ ਸਿੰਘ ਬਾਜਵਾ ਦੀ ਅਗਵਾਈ ਵਿੱਚ ਚੋਣ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਮੌਕੇ ਹਲਕਾ ਪੂਰਬੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰਪ੍ਰੀਤ ਸਿੰਘ ਰੰਧਾਵਾ, ਬਲਜੀਤ ਸਿੰਘ ਜੰਮੂ, ਸਾਬਕਾ ਕੌਂਸਲਰ ਸ਼ਮਸ਼ੇਰ ਸਿੰਘ ਸ਼ੇਰਾ, ਬਿਕਰਮਜੀਤ ਸਿੰਘ ਨਵਾਪਿੰਡ, ਪ੍ਰਿਤਪਾਲ ਸਿੰਘ, ਕਰਨੈਲ ਸਿੰਘ ਸਮੇਤ ਪ੍ਰਤਾਪ ਨਗਰ ਇਲਾਕੇ ਦੇ ਨਿਵਾਸੀ ਵੀ ਹਾਜ਼ਰ ਸਨ।
ਮੈਂ ਅੱਧੀ ਰਾਤ ਵੀ ਤੇ ਇੱਕ ਵਾਰੀ ਮੈਨੂੰ ਯਾਦ ਆ, ਆਪਣੇ ਹੈ ਭਰਾ ਵਾ, ਮੈਂ ਤੇ ਪੂਰਾ ਇਹਨਾਂ ਨੂੰ ਨਾਲ ਰੱਖਿਆ ਵਾ। ਤੇ ਗੋਪਾਲ ਮੰਦਰ ਵਾਲੀ ਸੜਕ ਬਣਦੀ ਪਈ ਸੀ। ਮੈਂ ਰਾਤ ਇੱਕ ਵਜੇ ਪਹੁੰਚ ਗਿਆ ਉੱਥੇ। ਉਹ ਘੱਟੇ ਮਿੱਟੀ ਦੇ ਉੱਤੇ ਪਾਈ ਜਾਣ, ਕੋਈ ਹੁੰਦਿਆ ਨਹੀਂ, ਸਾਫ਼ ਕਰਨ ਦਾ ਘੱਟਾ ਨਵਾਂ ਹੁੰਦਾ, ਉਹ ਤੇ ਮਾੜਾ ਜਿਹਾ ਤਰਮਕਾ ਮਾਰ ਕੇ ਲੁੱਕਦਾ, ਉੱਤੇ ਲੁੱਕ ਪਾਈ ਜਾਣ। ਮੈਂ ਕਿਹਾ ਜੇਈ ਕਿੱਥੇ ਆ? ਜਿੱਥੇ ਕੰਮ ਚੱਲਦਾ ਨਾ, ਭਾਵੇਂ ਰਾਤ ਚੱਲੇ ਭਾਵੇਂ ਦਿਨੇ, ਜੇਈ ਦੀ ਡਿਊਟੀ ਆ ਉੱਤੇ ਰਹਿਣਾ।
ਅੱਜ ਦੀ ਮੀਟਿੰਗ ਸ੍ਰੀ ਅ- ਅਨਿਲ ਕੁਮਾਰ ਜੀ ਜੋਸ਼ੀ ਜੀ, ਜਿਹੜੇ ਕਿ ਸਾਡੇ ਪਾਰਲੀਮੈਂਟ ਹਲਕੇ ਤੋਂ ਖੜ੍ਹੇ ਨੇ, ਉਹ ਸਾਡੇ ਗ੍ਰਹਿ ਵਿਖੇ ਆਏ, ਉਹਨਾਂ ਨੇ ਚਰਨ ਪਾਏ। ਨਾਲ ਗੁਰਪ੍ਰੀਤ ਜੀ ਰੰਧਾਵਾ ਜੀ ਆਏ, ਜਿਹੜੇ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ। ਸਾਰੀ ਸੰਗਤ ਆਈ ਆਪਣੀ, ਸਾਰੇ ਸੰਗਤ ਕਾਫੀ ਆਈ। ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਨੇ ਆ ਕੇ ਲੰਗਰ ਪਾਣੀ, ਚਾਹ ਪਾਣੀ ਛਕਿਆ ਔਰ ਸਭ ਨੇ ਵਿਸ਼ਵਾਸ ਦਿਵਾਇਆ, ਸਭ ਨੇ ਵਿਸ਼ਵਾਸ ਦਿਵਾਇਆ ਵੀ ਜੋਸ਼ੀ ਸਾਹਿਬ ਦੀ ਜਿੱਤ ਯਕੀਨੀ ਆ।